ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੇਸਣ ਦੀ ਪੰਜੀਰੀ ਬਣ ਕੇ ਤਿਆਰ ਹੋ ਗਈ ਹੈ। ਸਰਦੀਆਂ ਦਾ ਮੌਸਮ ਆ ਗਿਆ ਹੈ। ਅੱਗੇ ਹੁਣ ਦੇਖੋ ਵੇਸਣ ਦੇ ਵਿੱਚ ਕੀ ਕੀ ਪਏਗਾ। ਇੱਕ ਕਿਲੋ ਘਿਓ, ਇੱਕ ਕਿਲੋ ਵੇਸਣ ਵਾਸਤੇ ਛੁਹਾਰੇ, ਬਦਾਮ, ਇਹ ਵੇਸਣ ਹੈ ਇੱਕ ਕਿਲੋ, ਖਸਖਾਸ ਸੌ ਗ੍ਰਾਮ ਔਰ ਕਾਜੂ ਬਦਾਮ, ਤੇ ਇਹ ਹੈ ਜੀ ਗੁੰਦ। ਇਹ ਹੈ ਜੁੱਟ ਜੋ ਕਿ ਨਾਰੀਅਲ ਦਾ, ਸ਼ੂਗਰ ਹੈ ਇੱਕ ਕਿਲੋ, ਖੰਡ, ਬੂਰਾ ਖੰਡ ਤੇ ਮਗਜ ਹਨ। ਹੁਣ ਅਸੀਂ ਲੱਗੇ ਹਾਂ ਜੀ ਘਿਓ ਗਰਮ ਕਰਨ। ਕੜਾਈ ਗਰਮ ਹੋ ਚੁੱਕੀ ਹੈ ਤੇ ਕੜਾਈ ਗਰਮ ਹੋਣ ਤੋਂ ਬਾਅਦ ਅਸੀਂ ਵਿੱਚ ਪਾਵਾਂਗੇ ਘਿਓ। ਘਿਓ ਪਾ ਕੇ ਇਹਦੇ ਵਿੱਚ ਅਸੀਂ ਹੁਣ ਕਰਾਂਗੇ ਜੀ ਗੁੰਦ ਤਿਆਰ, ਜੋ ਕਿ ਗੁੰਦ ਛੋਟੇ ਛੋਟੇ ਦਾਣੇ ਹੈ, ਥੋੜਾ ਥੋੜਾ ਹੀ ਪਾਣਾ ਪੈਂਦਾ ਹੈ। ਘਿਓ ਗਰਮ ਹੋਣ ਲੱਗਾ ਹੈ। ਇਸੇ ਤਰੀਕੇ ਦੇ ਨਾਲ ਸਰਦੀਆਂ, ਹਰ ਸਰਦੀ ਵਿੱਚ ਵੇਸਣ ਬਣਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਬੱਚਿਆਂ ਵਾਸਤੇ। ਇਹ ਗੁੰਦ ਹੈ। ਹੁਣ ਅਸੀਂ ਲੱਗੇ ਹਾਂ ਜੀ ਕੜਾਈ ਵਿੱਚ ਗੁੰਦ ਪਾਉਣ। ਥੋੜੀ ਜਿਹੀ ਪਹਿਲੇ ਪਾ ਕੇ ਦੇਖ ਲਈ ਹੈ ਕਿ ਕਿਸ ਤਰੀਕੇ ਦੇ ਨਾਲ ਘਿਓ ਗਰਮ ਹੋਇਆ ਹੈ ਜਾਂ ਨਹੀਂ ਹੋਇਆ। ਹੁਣ ਅਸੀਂ ਲੱਗੇ ਹਾਂ, ਗੁੰਦ ਪਾ ਦਿੱਤੀ ਹੈ। ਗੁੰਦ ਪਾਉਣ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਥੋੜਾ ਜਿਹਾ ਨਾ ਬਰਾਊਨ ਹੋ ਜਾਏ ਤੇ ਬਾਹਰ ਕੱਢ ਲੈਣਾ ਹੈ। ਬਾਹਰ ਕੱਢਣ ਤੋਂ ਬਾਅਦ ਇਹਨੂੰ ਚਮਚ ਦੇ ਨਾਲ ਤੁਸੀਂ ਥੋੜਾ ਜਿਹਾ ਨਾ ਮੈਲਟ ਕਰ ਲੈਣਾ ਹੈ। ਛੁਹਾਰੇ ਵੀ ਲੱਗੇ ਹਾਂ ਅਸੀਂ ਘਿਓ ਦੇ ਵਿੱਚ ਥੋੜਾ ਜਿਹਾ ਫਰਾਈ ਕਰਨ, ਜ਼ਿਆਦਾ ਨਹੀਂ। ਉਹਦੇ ਬਾਅਦ ਅਸੀਂ ਕਰਾਂਗੇ ਜੀ, ਇਹ ਦੇਖੋ ਚਮਚ ਨਾਲ ਹੋ ਰਿਹਾ ਬਦਾਮ ਤੇ ਕਾਜੂ ਵੀ। ਕਾਜੂ ਬਦਾਮ ਨੂੰ ਵੀ ਅਸੀਂ ਥੋੜਾ ਜਿਹਾ ਫਰਾਈ ਕਰ ਲਿਆ। ਖਸਖਾਸ ਵੀ ਪਾ ਲਈ ਹੈ ਜਰਾ ਜਿੰਨੀ, ਸੌ ਗ੍ਰਾਮ। ਫਿਰ ਅਸੀਂ ਪਾਵਾਂਗੇ ਜੀ ਵੇਸਣ। ਵੇਸਣ ਜਿੰਨੀ ਦੇਰ ਤੱਕ ਬਰਾਊਨ ਹੁੰਦਾ ਹੈ, ਵੇਸਣ ਪਾਉਣ ਤੋਂ ਬਾਅਦ ਅਸੀਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰਾਂਗੇ ਤੇ ਵੇਸਣ ਸਾਡਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਜਾਏਗਾ। ਵੇਸਣ ਤਿਆਰ ਹੋ ਗਿਆ ਹੈ। ਵਿੱਚ ਸਾਰੀਆਂ ਚੀਜ਼ਾਂ ਅਸੀਂ ਪੰਜੇ ਗੁੰਦਾਂ ਜੋ ਹੈ ਸਾਰੀਆਂ ਪਾ ਰਹੇ ਹਾਂ। ਕਾਜੂ ਹੈ, ਬਦਾਮ ਹੈ, ਛੁਹਾਰੇ ਹਨ ਤੇ ਮਗਜ ਹੈ, ਤੇ ਸਾਰੀਆਂ ਚੀਜ਼ਾਂ ਪਾ ਕੇ ਥੋੜੀ ਜਿੰਨੀ ਵਿੱਚ ਅਸੀਂ ਸੁੰਢ ਪਾਵਾਂਗੇ, ਉਹ ਵੀ ਚੰਗੀ ਹੁੰਦੀ ਹੈ ਸਿਹਤ ਵਾਸਤੇ। ਕਾਜੂ ਤੇ ਬਦਾਮ ਫਰਾਈ ਕੀਤੇ ਸੀ ਜਰਾ ਜਿੰਨੇ, ਇਹ ਵੀ ਪਾ ਦਿੱਤੇ ਹਨ। ਤੁਸੀਂ ਇਹ ਸਰਦੀਆਂ ਵਿੱਚ ਬਣਾਓ ਤੇ ਬੱਚਿਆਂ ਵਾਸਤੇ ਤੇ ਤੁਹਾਡੇ ਵਾਸਤੇ ਬਹੁਤ ਹੀ ਲਾਭਦਾਇਕ ਹੈ। ਇਹ ਖਸਖਾਸ ਹੈ, ਖਸਖਾਸ ਪਾਈਏ, ਮਗਜ ਹਨ। ਫਿਰ ਅਸੀਂ ਥੋੜੀ ਹੀ ਜਿੰਨੀ ਸੁੰਢ ਪਾਵਾਂਗੇ ਇਹਦੇ ਵਿੱਚ। ਤੁਸੀਂ ਪਾਣੀ ਚਾਹੋ ਤੇ ਕਾਲੀ ਮਿਰਚ ਦਾ ਥੋੜਾ ਜਿਹਾ ਪਾਊਡਰ ਵੀ ਪਾ ਸਕਦੇ ਹੋ। ਇਹ ਖਸਖਾਸ ਹੁਣ ਪਾ ਰਹੀ ਹਾਂ, ਪਹਿਲੇ ਮੈਂ ਭੁੱਲ ਗਈ ਸੀ। ਖਸਖਾਸ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਵੇਸਣ ਸਾਡਾ ਬਣ ਕੇ ਤਿਆਰ ਹੋ ਜਾਏਗਾ ਤੇ ਖਾਓ ਸਰਦੀਆਂ ਦੇ ਵਿੱਚ, ਬੱਚਿਆਂ ਵਾਸਤੇ, ਸਿਰ ਵਾਸਤੇ ਵੀ ਬਹੁਤ ਅੱਛਾ ਹੈ। ਸਰਦੀ ਜ਼ੁਕਾਮ ਜ਼ੁਕਾਮ ਵੀ ਨਹੀਂ ਲੱਗਦਾ।
ਅਗਰ ਤੁਹਾਨੂੰ ਇਹ ਰੈਸਪੀ ਪਸੰਦ ਆਏ ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਮੈਨੂੰ ਜ਼ਰੂਰ ਦੱਸਿਓ, ਮੈਸੇਜ ਵੀ ਕਰਿਓ। ਇਹ ਨਾਰੀਅਲ ਦਾ ਬੂਰਾ ਹੈ, ਅੱਧਾ ਕਿਲੋ ਨਾਰੀਅਲ ਸੀ। ਜੁੱਟ ਜੋ ਹੁੰਦਾ ਹੈ, ਗੋਲੇ ਹੁੰਦੇ ਜੋ ਨਾਰੀਅਲ ਦੇ, ਉਹ ਅਸੀਂ ਕੱਦੂਕਸ ਕਰਕੇ ਫੇਰ ਵਿੱਚ ਪਾ ਰਹੇ ਹਾਂ ਜੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਰੈਸਪੀ ਪਸੰਦ ਆਏਗੀ ਤੇ ਅੱਗੇ ਤੋਂ ਹੁਣ ਥੋੜ੍ਹੇ ਦਿਨਾਂ ਬਾਅਦ ਅਲਸੀ ਤਿਆਰ ਕਰਾਂਗੇ ਤੇ ਉਹ ਵੀ ਫਿਰ ਤੁਹਾਡੇ ਨਾਲ ਜ਼ਰੂਰ ਹੀ ਸ਼ੇਅਰ ਕਰਾਂਗੇ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Sukhwinder Punjabi veg cooking channel ਹੈ, ਚੈਨਲ ਦਾ ਨਾਮ ਹੈ ਪੰਜਾਬੀ ਵੈਜ ਕੁਕਿੰਗ। ਹਾਂਜੀ, ਦੇਖ ਲਓ ਹੁਣ ਇਹ ਸਾਰਾ ਕੁਛ ਹੀ ਵਿੱਚ ਮਿਕਸ ਹੋ ਗਿਆ ਹੈ। ਅਸੀਂ ਪਾ ਦਿੱਤੀ ਵਿੱਚ ਹੁਣ ਗੁੰਦ। ਗੁੰਦ ਪਾਉਣ ਤੋਂ ਬਾਅਦ ਵੇਸਣ ਨੂੰ ਅਸੀਂ ਚੰਗੀ ਤਰ੍ਹਾਂ ਵਿੱਚ ਰਲਾਵਾਂਗੇ। ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਅਸੀਂ ਇਹਨੂੰ ਸਾਫ਼ ਸੁਥਰੇ ਭਾਂਡੇ ਵਿੱਚ ਰੱਖਾਂਗੇ। ਕਿਸੇ ਗਿੱਲੇ ਭਾਂਡੇ ਵਿੱਚ ਨਹੀਂ ਰੱਖਣਾ ਹੈ। ਅੱਛੇ ਸਾਫ਼ ਸੁਥਰੇ ਭਾਂਡੇ ਵਿੱਚ ਰੱਖ ਕੇ ਫਿਰ ਚਾਹ ਦੇ ਨਾਲ ਤੇ ਦੁੱਧ ਦੇ ਨਾਲ ਤੁਸੀਂ ਖਾ ਸਕਦੇ ਹੋ। ਤੁਸੀਂ ਚਾਹੋ ਤੇ ਇਹਨੂੰ ਚਾਹ ਨਾਲ ਖਾਓ, ਬੱਚਿਆਂ ਨੂੰ ਵੀ ਦਿਓ। ਇਹ ਹੁਣ ਅਸੀਂ ਪਾ ਰਹੇ ਹਾਂ ਜੀ ਇਹਦੇ ਵਿੱਚ ਬੁਰਾ ਖੰਡ। ਇੱਕ ਕਿਲੋ ਵੇਸਣ ਵਿੱਚ ਇੱਕ ਕਿਲੋ ਬੁਰਾ ਖੰਡ ਪਾ ਦਿੱਤੀ ਹੈ। ਚਾਹੋ ਤਾਂ ਤੁਸੀਂ ਘੱਟ ਵੀ ਪਾ ਸਕਦੇ ਹੋ। ਫਿਰ ਅਸੀਂ ਇਹਦੇ ਇਹਨੂੰ ਅੱਛੀ ਤਰ੍ਹਾਂ ਰਲਾ ਕੇ ਤੇ ਦਵਾਂਗੇ ਬੱਚਿਆਂ ਨੂੰ, ਸਰਵ ਕਰਾਂਗੇ ਬੱਚਿਆਂ ਦੇ ਅੱਗੇ। ਆਏ ਗਏ ਨੂੰ ਵੀ ਤੁਸੀਂ ਦੇ ਸਕਦੇ ਹੋ। ਕੋਈ ਵੀ ਤੁਹਾਡੇ ਘਰ ਮਹਿਮਾਨ ਆਏ ਤਾਂ ਤੁਸੀਂ ਚਾਹ ਨਾਲ ਵੀ ਦੇ ਸਕਦੇ ਹੋ। ਮੈਨੂੰ ਬਹੁਤ ਹੀ ਪਸੰਦ ਹੈ ਤੇ ਬੱਚਿਆਂ ਨੂੰ ਬਹੁਤ ਪਸੰਦ ਹੈ। ਵੇਸਣ ਦੇ ਲੱਡੂ ਵੀ ਬਣ ਜਾਂਦੇ ਹਨ ਤੇ ਪੰਜੀਰੀ ਵੀ ਤਿਆਰ ਹੋ ਜਾਂਦੀ ਹੈ। ਅਸੀਂ ਵਿੱਚ ਛੁਹਾਰੇ ਕੱਟ ਕੇ ਪਾਏ ਹੈ, ਕਈ ਲੋਕ ਪੀਸ ਕੇ ਪਾਉਂਦੇ ਹੈ ਮਿਕਸੀ ਵਿੱਚ, ਲੇਕਿਨ ਥੋੜ੍ਹਾ ਥੋੜ੍ਹਾ ਮੂੰਹ 'ਚ ਸਵਾਦ ਵੀ ਆਉਣਾ ਚਾਹੀਦਾ ਹੈ ਛੁਹਾਰਿਆਂ ਦਾ। ਪੀਸ ਦੋ ਤੇ ਫਿਰ ਉਹ ਸਾਰਾ ਹੀ ਮੈਲਟ ਹੋ ਜਾਂਦਾ ਹੈ ਸਾਰਾ ਕੁਛ, ਤੋ ਫਿਰ ਲੱਡੂ ਬਣਾਉਣੇ ਪੈਂਦੇ ਹਨ। ਇਹ ਅਸੀਂ ਪੰਜੀਰੀ ਬਣਾ ਕੇ ਤਿਆਰ ਕੀਤੀ ਹੈ। ਮੇਰਾ ਇਸ ਤੋਂ ਇਲਾਵਾ ਇੱਕ ਚੈਨਲ ਹੋਰ ਹੈ, ਐਸ ਕੇ ਵਲੋਗ ਚੈਨਲ, ਉਸ ਚੈਨਲ ਤੇ ਵੀ ਜਾਇਓ, ਉਸ ਚੈਨਲ ਨੂੰ ਵੀ ਤੁਸੀਂ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਕਰਿਓ। Punjabi veg cooking channel channel ਦਾ ਨਾਮ ਹੈ। ਹਫਤੇ ਦੀ ਇੱਕ ਵੀਡੀਓ ਜਾਂ ਟਾਈਮ ਲੱਗੇ ਤੇ ਪੰਦਰਾਂ ਦਿਨ ਬਾਅਦ ਵੀ ਪਾਈ ਦੀ ਹੈ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ, ਦੇਖੋ ਪੰਜੀਰੀ ਬਣ ਕੇ ਤਿਆਰ ਹੋ ਗਈ ਹੈ, ਪਲੇਟ ਵਿੱਚ ਪਾਤੀ। ਸਭ ਤੋਂ ਪਹਿਲਾਂ ਵਾਹਿਗੁਰੂ ਦੇ ਨਾਮ ਦੀ ਪੰਜੀਰੀ ਕੱਢੀ ਹੈ ਜੀ। ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।